ਹਾਂਜੀ, ਹਾਂਜੀ।
ਸਰ, ਤੁਸੀਂ ਪਿੱਛੇ ਹੋ ਜੀ। ਹਾਂਜੀ।
ਇਹ ਤਾਂ ਨਾਲ ਨੂੰ
ਪਾਣੀ ਹੁੰਦਾ ਲੰਘ ਰਸਤਾ ਵੀ ਰਹਿੰਦਾ।
ਕੋਈ ਗੱਲ ਨਹੀਂ।
ਪੈਂਟਾਂ ਲਾਹ ਚੱਕ ਕੇ, ਬੂਟ ਲਾਹ ਕੇ, ਚੱਪਲਾਂ ਲਾਹ ਕੇ।
ਨਹੀਂ ਨਹੀਂ, ਮੈਂ ਦੇਖ ਲਿਆ, ਦੇਖ ਲਿਆ ਜੀ ਤੁਹਾਡੇ।
ਹਾਂਜੀ, ਇਹਦਾ ਜ਼ਰੂਰ ਕਰਵਾ ਕੇ ਦਿਓ।
ਕਰਵਾ ਲੂੰਗੀ।
ਤਹਿਸੀਲ ਛੱਪੜ ਦੇ ਵਿੱਚ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਸਾਡੇ ਭਦੌੜ ਦੀ ਤਹਿਸੀਲ ਦੇ ਵਿੱਚ ਸਬ ਤਹਿਸੀਲ ਹੈ। ਇੱਥੇ ਜਿਹੜਾ ਹੈਗਾ, ਮੈਂ ਕਹਿੰਦਾ ਕੋਈ ਆਮ ਕੋਈ ਚੌਕੀਦਾਰ ਪਿੰਡ ਦਾ ਹੋਵੇ, ਉਹ ਵੀ ਆਪਦਾ ਕੋਈ ਨਾ ਕੋਈ ਰਿਕਾਰਡ ਹੈ ਜਿਹੜਾ ਮੇਨਟੇਨ ਕਰਕੇ ਰੱਖਦਾ। ਸਾਡੇ ਕੋਈ ਇੱਥੇ ਅਲਮਾਰੀ ਨਹੀਂ, ਕੋਈ ਇਹਦਾ ਉੱਥੇ ਦਾ ਨਹੀਂ ਕੋਈ ਬਣਾਇਆ ਹੋਇਆ, ਕੋਈ ਹੋਵੇ ਵੀ ਜਿੱਥੇ ਰਿਕਾਰਡ ਸਾਡਾ ਸੰਭਾਲਿਆ ਪਿਆ ਹੋਵੇ। ਰਿਕਾਰਡ ਸਾਡਾ ਵੈਸੇ ਇੱਥੇ ਰੁਲੀ ਜਾਂਦਾ। ਨਾਇਬ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ, ਨਾਇਬ ਸਾਹਿਬ ਕਹਿੰਦੇ ਮੈਂ ਚਿੱਠੀ ਲਿਖੀ ਹੈ। ਪਰ ਬੇਨਤੀ ਐ ਵੀ ਠੀਕ ਹੈ, ਨਾਇਬ ਸਾਹਿਬ ਐਤਕੀਂ ਪਹਿਲੀ ਵਾਰ ਨੇ ਜਿਹੜੇ ਨਾਇਬ ਸਾਹਿਬ ਨੇ ਚਿੱਠੀ ਲਿਖੀ ਹੈ, ਪਹਿਲਾਂ ਵਾਲੇ ਪਤਾ ਨਹੀਂ ਲਿਖਦੇ ਨਹੀਂ ਸੀਗੇ, ਜਿਹੜਾ ਬੜਾ ਪ੍ਰੋਬਲਮ ਹੈਗੀ ਹੈ ਜੀ।
ਨਹੀਂ, ਕੋਈ ਗੱਲ ਨਹੀਂ, ਮੈਂ ਵਿਜ਼ਿਟ ਕਰ ਲਿਆ, ਇੱਕ ਤਾਂ ਤੁਹਾਡਾ ਇਹ ਇਸ਼ੂ ਹੈਗਾ।
ਇੱਕ ਸਰ ਇੱਥੇ ਬਾਥਰੂਮ ਵੀ ਨਹੀਂ ਹੈਗਾ। ਬਾਥਰੂਮ ਦਾ ਕੋਈ ਜਿਹੜੇ ਜੈਂਟਸ ਨੇ, ਚਲੋ ਉਹ ਤਾਂ ਓਪਨ ਜਿੱਧਰ ਜਾਏ ਆਉਂਦੇ ਨੇ, ਜਿਹੜੇ ਲੇਡੀਜ਼ ਆਉਂਦੀਆਂ ਨੇ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਹੈ ਬਾਥਰੂਮ ਦੀ। ਜਿਹੜਾ ਇੱਕੋ ਇੱਕ ਸੇਵਾ ਕੇਂਦਰ ਦਾ ਬਾਥਰੂਮ ਬਣਿਆ ਹੋਇਆ, ਇਹਨੂੰ ਵੀ ਤਕਰੀਬਨ ਲੌਕ ਲਾਇਆ ਹੋਇਆ।
ਲਾਸਟ ਟਾਈਮ ਮੈਂ ਹਾਂ ਵਿਜ਼ਿਟ ਕੀਤੀ ਸੀ ਕਿ ਜਗ੍ਹਾ ਵੀ ਈਅਰਮਾਰਕ ਕੀਤੀ ਸੀਗੀ ਲਾਸਟ 3-4 ਸਾਲ ਪਹਿਲਾਂ, ਉਹ ਉਸ ਤੋਂ ਬਾਅਦ ਨਹੀਂ ਹੋਇਆ।
ਹਾਂਜੀ ਹਾਂਜੀ, ਹਾਂ, ਉਹ ਬਾਥਰੂਮ ਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ ਜੀ। ਲੇਡੀਜ਼ ਨੂੰ ਬਹੁਤ ਜ਼ਿਆਦਾ ਔਖਾ ਹੈ, ਬਹੁਤ ਜ਼ਿਆਦਾ ਸਮੱਸਿਆ ਹੈ ਲੇਡੀਜ਼ ਵਾਸਤੇ।
ਤੇ ਇੱਥੇ ਸਾਨੂੰ ਮਾਣ ਹੈ ਵੀ ਤੁਸੀਂ ਸਾਡਾ ਇਹ ਦੋ ਤਿੰਨ ਮਸਲੇ ਆ ਜਿਹੜੇ ਹੱਲ ਕਰੋਗੇ ਤੇ ਸਾਡੀ ਜਿਹੜੀ ਸਬ ਤਹਿਸੀਲ ਨੂੰ ਤਹਿਸੀਲ ਬਣਾਉਣ ਸੰਬੰਧੀ ਸਾਡੀ ਜਿਹੜੀ ਪੁਰਜ਼ੋਰ ਮੰਗ ਹੈ ਇਸ ਵਾਸਤੇ ਤੇ ਇੱਕ ਸਰਕਾਰੀ ਹਸਪਤਾਲ ਵਾਸਤੇ ਡਾਕਟਰ ਹੈ ਜਿਹੜੀ ਉਹਦੀ ਪੱਕੀ ਤਾਂ ਘੱਟੋ ਘੱਟ ਡੈਪੂਟੇਸ਼ਨ ਤੇ ਜਿਹੜੇ ਸਾਡੇ ਪਾਏ ਇੱਥੋਂ ਗਏ ਵੇ ਭਦੌੜ ਤੋਂ ਬਰਨਾਲੇ ਲਾਏ ਪਏ ਆ, ਉਹਨਾਂ ਨੂੰ ਤਾਂ ਸਾਨੂੰ ਵਾਪਸ ਕਰਾ ਦਿਓ।
ਕਿੰਨਾ ਕੁ ਹੈ ਉੱਥੇ OPD ਕਿੰਨੀ ਆ ਲਗਭਗ?
OPD ਤਾਂ ਸਾਡੇ ਬਹੁਤ ਜ਼ਿਆਦਾ ਹੈ ਜੀ। ਸਾਡੇ 28 ਪਿੰਡ ਆ ਜਿਹੜੀ ਲੋਕਲ ਲੱਗਦੀ, 26,000 ਲੋਕਲ ਆਬਾਦੀ ਹੈ ਸਾਡੇ ਭਦੌੜ ਦੀ,
ਦੋ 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 ਢਾਈ ਸੌ ਪੀੜੀ ਹੋਈ ਹੋਈ ਜੀ, ਦੋ ਢਾਈ ਸੌ ਘੱਟੋ ਘੱਟ।
ਠੀਕ ਹੈ।
ਨਾਲ ਲੱਗਦੀਆਂ ਜਿਹੜੀਆਂ 25 ਪਿੰਡਾਂ ਦੀਆਂ ਪੰਚਾਇਤਾਂ ਹੈ, ਇਹ ਇਕੱਲੇ ਹਸਪੀਟਲ ਭਦੌੜ ਤੋਂ ਲੱਗਦਾ। ਉਹ ਭਦੌੜ ਦੀ ਹਸਪਤਾਲ ਦੀ ਸਭ ਤੋਂ ਟੌਪ ਦੀ ਬਿਲਡਿੰਗ ਹੈ ਜੀ, ਬਿਲਡਿੰਗ ਹੈ ਜਿਹੜੀ ਮੈਨੂੰ ਲੱਗਦਾ ਬਰਨਾਲੇ ਵੀ ਨਹੀਂ ਇੰਨੀ ਟੌਪ ਦੀ। ਜੇ ਉੱਥੇ ਦੀ ਜਿਹੜਾ ਆਪਰੇਸ਼ਨ ਥੀਏਟਰ ਹੈ, ਦੇਖੋ ਤਾਂ ਤੁਸੀਂ ਆਪਣੇ ਆਪ ਕਹੋਗੇ ਵੀ ਇੱਡੀ ਵੱਡੀ, ਇੱਡੀ ਵਧੀਆ ਹੈਗੀ ਹੈ।
ਹਮ
ਡਾਇਰੈਕਟਰ ਸਾਹਿਬ ਆਏ ਸੀਗੇ ਹੈਲਥ ਡਿਪਾਰਟਮੈਂਟ ਦੇ, ਉਹਨਾਂ ਨਾਲ ਫਿਰ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਆਪ ਦੇਖ ਕੇ ਗਿਆ ਸੀਗਾ ਵੀ ਐਡੀ ਟੌਪ ਦੀ ਹੈਗੀ ਬਿਲਡਿੰਗ ਜਿਹਨੂੰ ਆਪਾਂ ਚਾਲੂ ਕਰੀਏ।
ਹਮ
ਕਹਿ ਗਏ, ਪਰ ਕੰਮ ਜਿਹੜਾ ਸਾਡਾ ਚਾਲੂ ਨਹੀਂ ਹੋਇਆ, ਥੋੜਾ ਸਫਾਈ।
ਨਹੀਂ, ਕੋਈ ਗੱਲ ਨਹੀਂ, ਮੈਂ ਇਹਨੂੰ ਟੇਕ ਅਪ ਕਰ ਲੈਂਦੀ ਹਾਂ ਜੀ, ਨੋ ਇਸ਼ੂ। ਠੀਕ ਹੈ, ਠੀਕ ਹੈ
ਠੀਕ ਹੈ ਜੀ। ਡਿਪਟੀ ਸਾਹਿਬ।
ਤੁਹਾਨੂੰ ਮੰਗ ਪੱਤਰ ਵੀ ਦਿੱਤਾ ਗਿਆ ਤੇ ਕਿਸਾਨ ਵਧੀਆ ਨੇ ਕਿ ਤੁਹਾਨੂੰ ਕਿੱਦਾਂ ਲੱਗਿਆ ਸੀ ਤੇ ਕੀ ਇਹਨਾਂ ਦੀ ਜਜਮੈਂਟ ਸੀ, ਉਹ ਦੱਸੋ।
ਜੀ। ਦੇਖੋ ਜੀ, ਇੱਥੇ ਅਸੀਂ ਅੱਜ ਉਹਨਾਂ ਦੀ ਧਰਨਾ ਦਿੱਤਾ ਹੋਇਆ ਸੀਗਾ ਕਈ ਦਿਨਾਂ ਤੋਂ ਕਿ ਇੱਥੇ ਭਦੌੜ ਨੂੰ ਸਬ ਤਹਿਸੀਲ ਤਹਿਸੀਲ ਦੇ ਵਿੱਚ ਕਨਵਰਟ ਕੀਤਾ ਜਾਵੇ। ਸੋ ਉਹਨਾਂ ਦੀ ਇਸ ਮੰਗ ਨੂੰ ਲੈ ਕੇ ਅਸੀਂ ਅੱਜ ਇੱਥੇ ਪ੍ਰਸ਼ਾਸਨ ਆਇਆ ਹੈ। ਜੋ ਉਹਨਾਂ ਦੀ ਮੰਗ ਹੈ, ਅਸੀਂ ਸਰਕਾਰ ਤੱਕ ਪਹੁੰਚਾ ਦੇਵਾਂਗੇ। ਜੋ ਸੈਕਿੰਡ ਮੰਗ ਹੈਗੀ ਹੈ ਕਿ ਇੱਥੋਂ ਦੇ ਜਿਹੜੀ ਬਿਲਡਿੰਗ ਹੈ ਉਹਦੇ ਵਿੱਚ ਪਬਲਿਕ ਵਾਸ਼ਰੂਮਸ ਹੋਣੇ ਚਾਹੀਦੇ ਨੇ, ਹਸਪੀਟਲ ਦੇ ਵਿੱਚ ਡਾਕਟਰਸ ਦੀ ਅਵੇਲੇਬਿਲਟੀ ਹੋਣੀ ਚਾਹੀਦੀ ਹੈ, ਤੇ ਥਰਡ ਕੁਝ ਇੱਥੋਂ ਦੀ ਜਿਹੜੀ ਸਬ ਤਹਿਸੀਲ ਦੀ ਕੁਝ ਮੇਨਟੇਨੈਂਸ ਵਰਕਸ ਹੈਗੀ ਆ, ਉਹਦੇ ਬਾਰੇ ਸਾਡੇ ਧਿਆਨ ਵਿੱਚ ਲਿਆਂਦਾ ਗਿਆ ਤੇ ਅਸੀਂ ਉਹਦੀ ਪੂਰੀ ਟਰਾਈ ਕਰਾਂਗੇ ਕਿ ਉਹ ਜਲਦ ਤੋਂ ਜਲਦ ਜਿਹੜੀ ਉਹਨਾਂ ਨੂੰ ਇਹ ਫੈਸਿਲਿਟੀਜ਼ ਹੈਗੀਆਂ ਪ੍ਰੋਵਾਈਡ ਕਰਵਾ ਸਕੀਏ।
ਇਹਨਾਂ ਨੂੰ ਡੇਢ ਮਹੀਨਾ ਹੋਇਆ ਤਕਰੀਬਨ ਬੈਠਾ ਨੂੰ। ਅੱਜ ਤੱਕ ਕੋਈ ਉੱਚ ਅਧਿਕਾਰੀ ਇਹਨਾਂ ਦਾ ਮੰਗ ਪੱਤਰ ਲੈਣ ਨਹੀਂ ਪਹੁੰਚਿਆ, ਸਿਰਫ ਨਾਇਬ ਤਹਿਸੀਲਦਾਰ ਸਾਹਿਬ ਬੈਠੇ ਨੇ, ਇਹਨਾਂ ਨੂੰ ਮੰਗ ਪੱਤਰ ਦਿੱਤਾ ਜਾਂਦਾ ਡੇਲੀ।
ਦੇਖੋ ਜੀ, ਨਾਇਬ ਤਹਿਸੀਲਦਾਰ ਭਦੌੜ ਦੇ ਵਿੱਚ ਸਭ ਤੋਂ ਉੱਚ ਅਧਿਕਾਰੀ ਹਨ ਤੇ ਉਹਨਾਂ ਵੱਲੋਂ ਇਹਨਾਂ ਨਾਲ ਦੋ ਤਿੰਨ ਵਾਰ ਮੀਟਿੰਗਸ ਆਲਰੇਡੀ ਕੀਤੀਆਂ ਗਈਆਂ ਹਨ ਤੇ ਮੰਗ ਪੱਤਰ ਵੀ ਲਿੱਤਾ ਗਿਆ ਹੈ। ਤੇ ਜਦੋਂ ਇਹਨਾਂ ਦੀ ਸੈਟੀਸਫੈਕਸ਼ਨ ਦੇ ਅਕੋਰਡਿੰਗ ਇਹਨਾਂ ਨੂੰ ਨਹੀਂ ਲੱਗਿਆ ਕਿ ਹਜੇ ਇੱਥੇ ਇਹਨਾਂ ਕੋਲ ਹੋਰ ਕੋਈ ਨਹੀਂ ਆਇਆ, ਤਾਂ ਉਸ ਨਾਲ ਉਹਨਾਂ ਦੀ ਰਿਕੁਐਸਟ ਤੇ ਹੀ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ ਜੀ।
ਇੱਕ ਮੈਮ, ਉਹ ਜਿਹੜਾ ਬਾਰਿਸ਼ ਦਾ ਪਾਣੀ ਇੱਥੇ ਤਹਿਸੀਲ ਕੰਪਲੈਕਸ ਵਿੱਚ ਬਹੁਤ ਜਮ੍ਹਾਂ ਹੋ ਜਾਂਦਾ ਬਾਰਿਸ਼ ਦਾ ਪਾਣੀ, ਅੱਜ ਵੀ ਤੁਸੀਂ ਦੇਖੋਗੇ ਗੇਟ ਦੇ ਵਿੱਚ ਖੜਾ ਹੈ, ਤੇ ਉਹਦੇ ਲਈ ਤੁਸੀਂ PWD ਜਾਂ ਸੰਬੰਧਿਤ ਵਿਭਾਗ ਨੂੰ ਤੁਸੀਂ ਉਹਨਾਂ ਇਨਫੋਰਮੇਸ਼ਨ ਕਰੋ।
ਡੈਫੀਨਿਟਲੀ ਜੀ, I'll take up this issue to that department also.
ਹਾਂਜੀ ਬਾਈ ਜੀ, ਕੀ ਜਾਣਕਾਰੀ ਹੈ ਜੀ ਅੱਜ ਕੀ?
ਮੈਂ ਪਰਮਜੀਤ ਸਿੰਘ ਸੇਖੋਂ, ਪ੍ਰਧਾਨ ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਸਾਡਾ 1 ਅਪ੍ਰੈਲ ਤੋਂ ਲਗਾਤਾਰ ਸਵੇਰੇ 10 ਵਜੇ ਤੋਂ ਲਾ ਕੇ 5 ਵਜੇ ਤੱਕ ਧਰਨਾ ਚੱਲਦਾ ਸੀ, ਉਹ ਕੱਲ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਹੋ ਕੇ ਮਾਨਯੋਗ ਐਸਡੀਐਮ ਸਾਹਿਬ ਦੀ ਡਿਊਟੀ ਲੱਗੀ ਸੀ ਕਿ ਅੱਜ ਦਾ ਜਿਹੜਾ ਧਰਨਾ, ਕਿਉਂਕਿ ਅਸੀਂ ਧਰਨਾ ਜਿਹੜਾ ਸਾਡਾ ਸੀ, ਸਭ ਤੋਂ ਵੱਡੀ ਮੰਗ ਸੀ ਸਾਡੀ ਸਿਵਲ ਹਸਪਤਾਲ ਵਿੱਚ ਡਾਕਟਰ ਪੂਰੇ ਕਰਨੇ ਤੇ ਤਹਿਸੀਲ ਨੂੰ, ਸਬ ਤਹਿਸੀਲ ਨੂੰ ਤਹਿਸੀਲ ਬਣਵਾਉਣਾ। ਉਹਦੇ ਸੰਬੰਧ ਦੇ ਵਿੱਚ ਅਫਸਰ ਸਾਹਿਬਾਨਾਂ ਨੇ ਸਾਡੇ ਨਾਲ ਮੀਟਿੰਗ ਕੀਤੀ, ਗੱਲਬਾਤ ਕੀਤੀ। ਅੱਜ ਉਹ ਨਾਲ ਮੰਗ ਪੱਤਰ ਵੀ ਸਾਡਾ ਲੈ ਕੇ ਗਏ ਆ। ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ ਟਾਈਮ ਦਿਓ, ਇਹ ਬਹੁਤ ਵੱਡੀ ਮੰਗ ਹੈ, ਇਹਦੀ ਜਿਹੜੀ ਤਾਹਾਂ ਤੱਕ ਅਸੀਂ ਪਹੁੰਚਾਵਾਂਗੇ। ਜਿਹੜਾ ਅਸੀਂ ਡੇਲੀ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਪੰਜਾਬ ਦੇ ਨਾਮ ਤੇ ਮੰਗ ਪੱਤਰ ਦਿੰਦੇ ਸੀ, ਤਾਹਾਂ ਤੋਂ ਹੋ ਕੇ ਥੱਲੇ ਅਫਸਰ ਸਾਹਿਬਾਨਾਂ ਨੂੰ ਮਾਨਯੋਗ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਸਾਥੋਂ ਅੱਜ ਮੰਗ ਪੱਤਰ ਲਿਆ। ਬਕਾਇਦਾ ਸਾਥੋਂ ਇਹਨਾਂ ਨੇ ਮੰਗਿਆ ਹੈ ਕਿ ਜਿਹੜੇ ਤੁਹਾਡੇ ਪਿੰਡਾਂ ਦੇ ਨਾਲ ਤੁਹਾਡੀ ਫਾਈਲ ਹੈ, ਫਾਈਲ ਤਿਆਰ ਕਰਕੇ ਦਿਓ, ਤੁਹਾਡੀ ਅਸੀਂ ਮੰਗ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਪੂਰੀ ਕਰਾ ਸਕੀਏ। ਟਾਈਮ ਅਸੀਂ ਜਿਹੜਾ ਹੈਗਾ ਕਰੀਬ ਅਸੀਂ 2 ਮਹੀਨੇ ਦਾ ਟਾਈਮ ਦਿੱਤਾ ਵੀ ਸਾਡਾ ਪ੍ਰੋਸੈਸਿੰਗ ਦੇ ਵਿੱਚ ਪਏ ਤੇ ਗਾਂਹ ਕੀ ਬਣੂਗਾ। ਹਸਪਤਾਲ ਦੇ ਵਾਸਤੇ ਇਹਨਾਂ ਨੇ ਕਿਹਾ ਕਿ ਡਾਕਟਰ ਹੈ ਜਿਹੜੇ ਸਾਡੇ ਡੈਪੂਟੇਸ਼ਨ ਤੇ ਗਏ ਡਾਕਟਰ ਆ, ਉਹਨਾਂ ਨੂੰ ਫੈਸਲੇ ਕਰਕੇ ਉਹ ਇੱਥੇ ਹੀ ਲਾਏ ਜਾਣਗੇ ਤੇ ਜਿਹੜੇ ਦੂਜੇ ਡਾਕਟਰ ਹੋਰ ਹੈ ਉਹਨਾਂ ਨੂੰ ਜਿੰਨਾ ਚਿਰ ਪੱਕੇ ਨਹੀਂ ਤਾਂ ਓਨਾ ਚਿਰ ਡੈਪੂਟੇਸ਼ਨ ਤੇ ਡਾਕਟਰ ਹੋਰ ਭੇਜੇ ਜਾਣਗੇ। ਸੋ ਅੱਜ ਦਾ ਜਿਹੜਾ ਧਰਨਾ ਸੀ, ਇਸ ਸਾਡੀਆਂ ਗੱਲਾਂ ਬਾਤਾਂ ਨੂੰ ਉਹਨਾਂ ਨੇ ਸੁਣਿਆ ਵੀ ਅਫਸਰਾਂ ਨੇ, ਅਸੀਂ ਸਾਰੇ ਐਗਰੀ ਹੋਏ ਉਸ ਗੱਲ ਨਾਲ ਤੇ ਜਿਹੜਾ ਧਰਨਾ ਹੈ ਅਸੀਂ ਇਸ ਨੂੰ ਪੋਸਟਪੋਨ ਕਰ ਰਹੇ ਹਾਂ 2 ਮਹੀਨੇ ਲਈ। ਜੇ 2 ਮਹੀਨਿਆਂ ਦੇ ਵਿੱਚ ਸਾਡੀ ਕੋਈ ਨਹੀਂ ਗੱਲਬਾਤ ਹੋਏਗੀ, ਕੋਈ ਅਗਾਂਹ ਨਹੀਂ ਗੱਲ ਵਧੇਗੀ, ਤਾਂ ਫਿਰ ਸਾਡੇ ਕੋਲੇ ਤਾਂ ਦਰੀ ਹੈਗੀ ਹੈ, ਤਾਂ ਜਦੋਂ ਮਰਜ਼ੀ ਅਸੀਂ ਵਿਛਾ ਸਕਦੇ ਹਾਂ। ਸੋ ਧਰਨਾ ਸਾਡਾ ਲਾਉਣਾ ਇੱਕ ਸਾਡਾ ਜਿੱਥੇ ਅਧਿਕਾਰ ਹੈ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਹਲਕੇ ਨੂੰ, ਹਲਕਾ ਭਦੌੜ, ਖਾਸ ਕਰਕੇ ਲੋਕਲ ਭਦੌੜ ਦੇ ਨੇੜੇ ਲੱਗਦੇ ਕਿੰਨੇ ਪਿੰਡ ਹੈ, ਭਦੌੜ ਨੂੰ ਹਰ ਗੱਲ ਤੇ ਇਗਨੋਰ ਮਾਰਿਆ ਜਾ ਰਿਹਾ ਹੈ, ਪਿਛਲੀਆਂ ਸਰਕਾਰਾਂ ਤੋਂ ਵੀ ਤੇ ਇਸ ਸਰਕਾਰ ਵੱਲੋਂ ਵੀ। ਕਿਉਂਕਿ ਸ਼ਾਇਦ ਤੁਹਾਨੂੰ ਪਤਾ ਲੱਗਾ ਹੋਊਗਾ ਕਿ ਇੱਕ ਸਟੇਡੀਅਮ ਵਾਲੀ ਗੱਲ ਵੀ ਚੱਲੀ ਸੀ, ਸਟੇਡੀਅਮ ਦੇ ਮਤਲਬ ਵੀ ਸੀ ਕਿ ਭਦੌੜ ਦੇ ਵਿੱਚ ਉਹਨੂੰ ਗ੍ਰਾਂਟ ਨਹੀਂ ਚਾਹੀਦੀ। ਹੋਰ ਵੀ ਬਹੁਤ ਸਾਰੇ ਮਸਲੇ ਸੀਗੇ, ਮਤਲਬ ਜਿਹੜੇ ਅਸੀਂ ਉੱਚ ਅਧਿਕਾਰੀਆਂ ਦੇ, ਸਰਕਾਰ ਦੇ ਕੰਨਾਂ ਤੱਕ ਪਹੁੰਚਾਏ ਆ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤਾਂ ਅਸੀਂ ਇਹਨੂੰ ਫਿਰ ਜ਼ੋਰ ਦੇ ਢੰਗ ਦੇ ਨਾਲ ਫਿਰ ਦੁਬਾਰੇ ਅਸੀਂ ਸੰਘਰਸ਼ ਵਿੱਢਾਂਗੇ ਜੀ।